ਆਖੇ ਪਿਤਾ ਕੋਲ ਜਾ ਕੇ ਸਤਕਾਰ ਦੇ, ਤੋਰੋ ਰਣ ਭੂਮੀ ਨਾਲ ਜੀ ਪਿਆਰ ਦੇ, ਵਿਆਹੁਣੀ ਮੌਤ ਹੱਥੀਂ ਆਪਣੇ ਸ਼ਿੰਗਾਰ ਦੇ, ਵੈਰੀ ਲਲਕਾਰੇ ਮਨ ਰੱਖਣਾ ਕੀ ਧੀਰ ਦਾ, ਜੱਥਾ ਰਣ ਵਿੱਚ ਜਾਵੇ ਵੈਰੀ ਦਲ ਚੀਰਦਾ।
ਗੇਟ ਖੁੱਲੇ ਗੜੀ ਵਾਲੇ ਜੁੱਧ ਜ਼ੋਰ ਤੇ, ਗੁਰੂ ਪੰਜ ਸਿੰਘ ਗੋਰ ਜੰਗ ਤੋਰ ਤੇ, ਛਾਈ ਲਾਲ ਕਟਾ ਦਿਸੇ ਚਮਕੌਰ ਤੇ, ਅੱਗ ਜ਼ੁਲਮ ਦੀ ਮੱਚੇ ਖੂਨ ਨਾਲ ਠਾਰਦਾ, ਤੇਗਾ ਸੂਤ ਕੇ ਅਜੀਤ ਸਿੰਘ ਫਿਰੇ ਮਾਰਦਾ।
ਪਿਤਾ ਲਾੜੇ ਵਾਂਗੂ ਪੁੱਤਰ ਸ਼ਿੰਗਾਰਿਆ, ਸਿਰ ਕਲੰਗੀ ਲਾ ਰੂਪ ਨੂੰ ਨਿਖਾਰਿਆ, ਦੇ ਕੇ ਤੀਰ ਤੇਗ ਸੀਨੇ ਲਾ ਪਿਆਰਿਆ, ਦਿੱਤਾ ਸ਼ਗਨ ਹੈ ਲਾੜੇ ਤਾਈਂ ਸ਼ਮਸ਼ੀਰ ਦਾ, ਜੱਥਾ ਰਣ ਵਿੱਚ ਜਾਵੇ ਵੈਰੀ ਦਲ ਚੀਰਦਾ।
ਗੜੀ ਵਿੱਚੋਂ ਵੀ ਜੈਕਾਰੇ ਸੀਗੇ ਗੂੰਜਦੇ, ਮੌਤ ਬਣ ਵੈਰੀਆਂ ਨੂੰ ਜਾਂਦੇ ਗੂੰਜਦੇ, ਜੰਗ ਲੜੀ ਜਾਂਦੇ ਨਾਲ ਸੂਝ ਬੂਝਦੇ, ਧੜਾ ਧੌਣਾ ਸੂਰਾ ਫਿਰੇ ਰਣ ਚ ਖਿਲਾਰਦਾ, ਤੇਗਾ ਸੂਤ ਕੇ ਅਜੀਤ ਸਿੰਘ ਫਿਰੇ ਮਾਰਦਾ।
ਉਹ ਵਿੱਚ ਵੀ ਹਚੋਣ ਲੱਗੇ ਮੁੜ ਕੇ, ਦਿਲ ਵੈਰੀਆਂ ਦੇ ਡਰ ਨਾਲ ਪੁੜ ਕੇ, ਮੂਹਰੇ ਇਕੱਠੇ ਹੋ ਕੇ ਆਉਂਦੇ ਜਾਣ ਥੁੜ ਕੇ, ਜੋਸ਼ ਲੁੱਟਿਆ ਨਹੀਂ ਜਾਂਦਾ ਅਣਖੀ ਅਮੀਰ ਦਾ, ਜੱਥਾ ਰਣ ਵਿੱਚ ਜਾਵੇ ਵੈਰੀ ਦਲ ਚੀਰਦਾ।
ਦੇਗਾਂ ਜ਼ਾਲਮਾਂ ਦੀਆਂ ਨੇ ਹੋਈਆਂ ਠੰਡੀਆਂ, ਧੜਾਂ ਧੌਣਾਂ ਦੀਆਂ ਪਾਤੀਆਂ ਨੇ ਵੰਡੀਆਂ, ਸਾਂਝਾ ਮੌਤ ਨਾਲ ਉਹਨਾਂ ਦੀਆਂ ਗੰਢੀਆਂ, ਕੋਈ ਤੋੜ ਨਹੀਂ ਬਾਗੇ ਉਹਦੇ ਹਥਿਆਰ ਦਾ, ਤੇਗਾ ਸੂਤ ਕੇ ਅਜੀਤ ਸਿੰਘ ਫਿਰੇ ਮਾਰਦਾ।
ਖਾਨ ਅਨਵਰ ਫਿਰੇ ਹੰਕਾਰਿਆ, ਉਹਨੇ ਲੋਹੇ ਨਾਲ ਦੇਹੀ ਨੂੰ ਸ਼ਿੰਗਾਰਿਆ, ਸੂਰੇ ਜ਼ੋਰ ਨਾਲ ਬਰਸ਼ੀ ਨੂੰ ਮਾਰਿਆ, ਲੋਹਾ ਸਕਿਆ ਬਚਾ ਨਾ ਕਰ ਜੀ ਸਰੀਰ ਦਾ, ਜੱਥਾ ਰਣ ਵਿੱਚ ਜਾਵੇ ਵੈਰੀ ਦਲ ਚੀਰਦਾ।
ਹੰਕਾਰੇ ਅਨਵਰ ਖਾਨ ਵਾਲਾ ਢਹਿ ਗਿਆ, ਕਾਲ ਰੂਹ ਨੂੰ ਉਡਾ ਕੇ ਨਾਲ ਲੈ ਗਿਆ, ਟਿੱਡੀ ਦਲ ਵੇਖ ਵਕਤਾਂ ਚ ਪੈ ਗਿਆ, ਛੇਤੀ ਹੋਵੇ ਨਾ ਸ਼ਿਕਾਰ ਬਾਜਾਂ ਵਾਲੀ ਡਾਰ ਦਾ, ਤੇਗਾ ਸੂਤ ਕੇ ਅਜੀਤ ਸਿੰਘ ਫਿਰੇ ਮਾਰਦਾ।
ਘੇਰਾ ਆਖਰ ਨੂੰ ਸ਼ੇਰ ਤਾਈਂ ਪੈ ਗਿਆ, ਸੂਰਾ ਤਿੰਨ ਸੌ ਤੋਂ ਵੱਧ ਫੱਟ ਸਹਿ ਗਿਆ, ਕਰ ਸਜਦਾ ਉਹ ਪਿਤਾ ਤਾਈਂ ਕਹਿ ਗਿਆ, ਤੇਰੇ ਮਨ ਤਾਈਂ ਪਾਵਾਂ ਚਾਅ ਹੈ ਅਖੀਰ ਦਾ, ਜੱਥਾ ਰਣ ਵਿੱਚ ਜਾਵੇ ਵੈਰੀ ਦਲ ਚੀਰਦਾ।
ਜੈਕਾਰਾ ਗੁਰੂ ਪਿਤਾ ਸ਼ਹੀਦੀ ਵੇਖ ਛੱਡਿਆ, ਝੰਡਾ ਅਣਖ ਦਾ ਉੱਚਾ ਰਣ ਗੱਡਿਆ, ਸਰੀਰ ਗਿਆ ਭਾਵੇਂ ਉਹਦਾ ਅੱਜ ਵੱਢਿਆ, ਮਨਦੀਪ ਵਿਰਲਾ ਗਈ ਕੋਈ ਧਰਮ ਸ਼ਿੰਗਾਰ ਦਾ, ਤੇਗਾ ਸੂਤ ਕੇ ਅਜੀਤ ਸਿੰਘ ਫਿਰੇ ਮਾਰਦਾ, ਤੇਗਾ ਸੂਤ ਕੇ ਅਜੀਤ ਸਿੰਘ ਫਿਰੇ ਮਾਰਦਾ।